ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਸੀ Gurudwara guru ka lahore ਤਰਵੈਣੀ ਸਾਹਿਬ ਤੇ ਗੁਰਦੁਆਰਾ ਪੌੜ ਸਾਹਿਬ ਦੇ, ਜੋ ਕਿ ਅਨੰਦਪੁਰ ਸਾਹਿਬ ਤੋਂ 10-12 ਕਿਲੋਮੀਟਰ ਦੀ ਦੂਰੀ ਤੇ ਆ। ਤੇ ਅੱਜ ਦੀ ਵੀਡੀਓ ਸਿਰਫ ਇੱਥੋਂ 3 ਕਿਲੋਮੀਟਰ ਦੇ ਕਰੀਬ ਹੈ Gurudwara Narh sahib, ਜੋ ਕਿ ਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਾਤਸ਼ਾਹੀ ਦਸਵੀਂ ਜੀ ਦੇ ਨਾਲ ਸੰਬੰਧਿਤ ਹੈ। ਹਾਂਜੀ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉੱਤੇ ਪਹਾੜੀ ਰਾਜੇ ਤੇ ਮੁਗਲਾਂ ਨੇ ਅਚਾਨਕ ਹਮਲਾ ਕਰਤਾ ਸੀ, ਜੋ ਕਿ ਅੱਜ ਵੀ ਉੱਥੇ ਜੋ ਪੱਥਰ ਪਿਆ ਉਹਦੇ ਉੱਤੇ ਗੋਲੀਆਂ ਦੇ ਨਿਸ਼ਾਨ ਨੇ। ਸੋ ਗੁਰਦੁਆਰਾ ਸਾਹਿਬ ਦੇ ਕਰਵਾਉਣੇ ਆ ਦਰਸ਼ਨ। ਥੋੜ੍ਹਾ ਜਿਹਾ ਟਰੈਕਿੰਗ ਰਸਤਾ ਵੀ ਆ, ਅੱਧਾ ਕੁ ਕਿਲੋਮੀਟਰ ਦਾ, ਚੱਲ ਕੇ ਦਿਖਾਉਣੇ ਆ ਤੇ ਤੁਹਾਨੂੰ ਰਸਤਾ ਵੀ ਦਿਖਾਵਾਂਗੇ ਵੀ guru ka lahore ਤੋਂ 3 ਕਿਲੋਮੀਟਰ ਦਾ ਰਸਤਾ ਕਿਹੋ ਜਿਹਾ। ਤੇ ਚਲੋ ਜੀ ਚੱਲੀਏ। ਹੋ ਗਿਆ ਜੀ guru ka lahore। ਤੇ ਇਹ ਜਦੋਂ ਆਪਾਂ ਪਿੱਛੇ ਨੂੰ ਜਾਂਦੇ ਹਾਂ ਅਨੰਦਪੁਰ ਸਾਹਿਬ ਨੂੰ, ਤਾਂ ਉੱਥੋਂ ਸੱਜੇ ਹੱਥ ਨੂੰ ਰਸਤਾ ਜਾਊਗਾ ਜੀ, ਦਿਖਾਉਣੇ ਆ। ਤੇ ਆਹ ਆ ਗਿਆ ਜੀ ਚੌਂਕ, ਇਹ ਪਾ ਗਿਆ ਅਨੰਦਪੁਰ ਸਾਹਿਬ ਨੂੰ। ਤੇ ਆਹ ਬੋਰਡ ਲੱਗਿਆ ਹੋਇਆ ਜੀ guru ka lahore ਦਾ, ਨਾ ਸਾਹਿਬ ਦਾ ਆਹ ਬੋਰਡ ਲੱਗਿਆ ਹੋਇਆ ਜੀ। ਤੇ ਚਲੋ ਜੀ, ਇਹ ਰਸਤਾ ਜਾਂਦਾ ਜੀ, ਇਹ ਜਾਂਦਾ ਅਨੰਦਪੁਰ ਸਾਹਿਬ ਨੂੰ। ਰਸਤਾ ਸਾਫ਼ ਸੁਥਰਾ ਜੀ, ਦਿੱਕਤ ਕੋਈ ਨਹੀਂ ਹੈਗੀ। ਪਰ ਪਹਿਲਾਂ ਵੀ ਗੁਰਦੁਆਰਾ ਸਾਹਿਬ ਦੇ ਉਸਦੇ ਦਰਸ਼ਨ ਕਰੇ ਹੋਏ ਨੇ ਆਪਾਂ ਨੇ, ਪਹਿਲਾਂ ਵੀ ਵੀਡੀਓ ਪਾਈ ਹੋਈ ਆ ਗੁਰਦੁਆਰਾ ਸਾਹਿਬ ਦੀ। ਤੇ ਉੱਥੇ ਜ਼ਿਆਦਾ ਸੰਗਤ ਨਹੀਂ ਜਾਂਦੀ ਹੈਗੀ, ਮਤਲਬ ਬਹੁਤ ਘੱਟ ਸੰਗਤ ਜਾਂਦੀ ਆ। ਪਰ ਗੱਲ ਇਹ ਆ ਵੀ ਸਕੂਨ ਬਹੁਤ ਆ ਉੱਥੇ, ਕਿਉਂਕਿ ਕੋਈ ਉੱਥੇ ਖੜਕਾ ਦੜਕਾ ਨਹੀਂ ਹੈਗਾ, ਸ਼ਾਂਤੀ ਹੈ। ਉਂਝ ਵੀ ਜਿੱਥੇ ਗੁਰੂ ਸਾਹਿਬਾਂ ਦੇ ਚਰਨ ਛੋਹ ਪ੍ਰਾਪਤ ਧਰਤੀ ਹੋਵੇ, ਉਹੀ ਭਾਗਾਂ ਵਾਲੀ ਹੋ ਜਾਂਦੀ ਆ ਉਹ। ਤੇ ਇਹ ਰਸਤਾ ਜੀ, ਰਸਤਾ ਤਾਂ ਸਾਫ਼ ਸੁਥਰਾ ਬਿਲਕੁਲ, ਤੇ ਹੈ ਥੋੜਾ ਜਿਹਾ ਜੰਗਲ ਏਰੀਆ, ਪਰ ਕੋਈ ਖਤਰੇ ਵਾਲੀ ਕੋਈ ਗੱਲ ਨਹੀਂ ਹੈਗੀ, ਇਹੋ ਜਿਹੀ ਵੀ ਕੋਈ ਖਤਰਾ ਨਹੀਂ ਹੈਗਾ। ਆਪਾਂ ਮੁੜਨਾ ਸੱਜੇ ਹੱਥ, ਤੇ ਇੱਕ ਸਾਹਮਣੇ ਨੂੰ ਲੰਘ ਗਈ ਸੜਕ, ਆਪਾਂ ਮੁੜਨਾ ਸੱਜੇ ਹੱਥ, ਤੇ ਉਹ ਬੋਰਡ ਵੀ ਲੱਗਿਆ ਹੋਇਆ ਜੀ ਪਿੱਛੇ। ਚਲੋ ਹੁਣ ਆਪਾਂ ਨੂੰ ਕੀ ਕਾਹਲੀ ਆ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ। ਸ਼ਾਮ ਦਾ ਰਸਤਾ ਹੈ ਨਹੀਂ, ਰਸਤਾ ਹੈਗਾ ਉਹ ਸਿਰਫ ਦਿਨ ਦਿਨ ਦਾ। ਮਤਲਬ ਜਿਹਨੇ ਵੀ ਦਰਸ਼ਨ ਕਰਨੇ ਨੇ ਗੁਰਦੁਆਰਾ ਸਾਹਿਬ ਦੇ, Gurudwara Narh sahib ਦੇ, ਉਹ ਦਿਨੇ ਦਿਨੇ ਆਵੇ, ਰਾਤ ਨੂੰ ਕਿਉਂਕਿ ਹੈਗਾ ਜੰਗਲੀ ਰਸਤਾ ਤੇ ਹੋ ਸਕਦਾ ਥੋੜਾ ਬਹੁਤਾ ਖਤਰਾ ਵੀ ਹੋਵੇ, ਪਰ ਰਾਤ ਦਾ ਸਫ਼ਰ ਬਿਲਕੁਲ ਨਹੀਂ, ਕਿਉਂਕਿ ਉੱਥੇ ਲਾਈਟਿੰਗ ਦਾ ਪ੍ਰਬੰਧ ਨਹੀਂ ਹੈਗਾ ਕੋਈ ਵੀ। ਤੇ ਬਾਕੀ ਤੁਹਾਨੂੰ ਪੂਰੀ ਵੀਡੀਓ ਦੇਖੋ, ਤੁਹਾਨੂੰ ਪਤਾ ਆਪੇ ਚੱਲ ਜਾਣਾ ਵੀ ਕਿਹੋ ਜਿਹਾ ਰਸਤਾ, ਵੀ ਆਲੇ ਦੁਆਲੇ ਜੰਗਲ ਨੇ ਤੇ ਟਰੈਕਿੰਗ ਏਰੀਆ ਅੱਧਾ ਕੁ ਕਿਲੋਮੀਟਰ ਤੋਂ ਦੇ ਕਰੀਬ ਹੀ ਆ, ਜ਼ਿਆਦਾ ਨਹੀਂ ਹੈਗਾ, ਪਰ ਫਿਰ ਵੀ ਮਤਲਬ ਦਿਨ ਦਾ ਰਸਤਾ ਹੈ ਜੀ। ਰਸਤੇ ਕੁਛ ਇਸ ਤਰ੍ਹਾਂ ਦੇ ਨੇ, ਚੜ੍ਹਾਈ ਹੈ ਜੀ, ਤੇ ਮੋਟਰਸਾਈਕਲ ਵੀ ਲੋਡ ਲੈ ਰਿਹਾ। guru ka lahore ਤੱਕ ਚੌਥੇ ਗੇਅਰ ਦੇ ਵਿੱਚ ਹੀ ਆਇਆ ਲਗਭਗ ਮੋਟਰਸਾਈਕਲ, ਪਰ ਇੱਥੇ ਆ ਕੇ ਲੋਡ ਜ਼ਰੂਰ ਲੈ ਰਿਹਾ। ਤੇ ਬਾਕੀ ਆਪਾਂ ਪਹੁੰਚਣ ਵਾਲੇ ਹੀ ਆ, ਮੈਨੂੰ ਲੱਗਦਾ 2 ਕਿਲੋਮੀਟਰ ਦੇ ਕਰੀਬ ਆ ਗਏ।
ਤੇ ਪਹਾੜੀਆਂ ਕੱਚੀਆਂ ਹੀ ਨੇ ਲਗਭਗ, ਆਹ ਦੇਖ ਸਕਦੇ ਹੋ, ਕਿਉਂਕਿ ਐਤਕੀ ਮੀਂਹ ਬਾਰਿਸ਼ਾਂ ਜ਼ਿਆਦਾ ਹੋਈਆਂ ਨੇ, ਤੁਹਾਨੂੰ ਪਤਾ ਹੀ ਆ। ਲੈਂਡ ਸਲਾਈਡਿੰਗ ਮਾੜੀ ਮੋਟੀ ਹੁੰਦੀ ਰਹਿੰਦੀ ਆ, ਪਰ ਜ਼ਿਆਦਾ ਉੱਚੇ ਪਹਾੜ ਨਹੀਂ ਹੈਗੇ, ਐਡਾ ਕੋਈ ਖਤਰਾ ਵੀ ਨਹੀਂ ਹੈਗਾ। ਇਹ ਰਸਤਾ ਸ੍ਰੀ ਨੈਣਾ ਦੇਵੀ ਨੂੰ ਵੀ ਜਾਂਦਾ ਜੀ। ਤੇ ਮੈਨੂੰ ਲੱਗਦਾ ਸੰਗਤ ਆਈ ਹੋਈ ਹੈ ਇੱਥੇ, ਤੇ ਐਤਕੀ ਤਾਂ ਦੁਕਾਨ ਵੀ ਲੱਗੀ ਹੈ, ਪਿਛਲੀ ਵਾਰ ਹੈ ਨਹੀਂ ਸੀ, ਕਿਉਂਕਿ ਪਿਛਲੀ ਵਾਰ ਵੀ ਦਰਸ਼ਨ ਕਰਕੇ ਗਏ ਸੀ। ਉਹ ਸਿਰਫ ਬੋਰਡ ਲੱਗਿਆ ਹੋਇਆ, ਅੱਗੇ ਨਾ ਲੰਘ ਜਾਓ। ਤੇ ਆਹ ਦੁਕਾਨ ਲੱਗੀ ਹੋਈ ਹੈ ਹੁਣ। ਦੇਖੋ ਜੀ, ਸੰਗਤ ਆਉਂਦੀ ਹੀ ਰਹਿੰਦੀ ਆ ਹੁਣ। ਹਾਂਜੀ ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ Gurudwara guru ki Narh sahib. ਸਿਰਫ ਇਹ ਬੋਰਡ ਬੋਰਡ ਹੈ ਤੇ guru ka lahore ਦੇ ਵਿੱਚੋਂ ਪਿੱਛੋਂ ਮਤਲਬ 3 ਕਿਲੋਮੀਟਰ ਪੈਂਦਾ ਤੇ ਇੱਕ ਦੁਕਾਨ ਵੀ ਖੁੱਲ੍ਹ ਗਈ ਆ ਵੈਸੇ ਉਰੇ। ਇਹ ਚੀਜ਼ ਦਾ ਧਿਆਨ ਰੱਖਿਓ ਵੀ ਸਿਰਫ ਇਹ ਬੋਰਡ ਬੋਰਡ ਹੈ, ਹੋਰ ਕੁਝ ਨਹੀਂ ਹੈਗਾ। ਸਿੱਧਾ ਨਾ ਲੰਘ ਜਾਓ, ਕਿਉਂਕਿ ਸਿੱਧਾ ਰਸਤਾ ਅੱਗੇ ਜਾਊਗਾ, ਫਿਰ ਤੁਹਾਨੂੰ ਪਤਾ ਨਹੀਂ ਲੱਗਣਾ ਹੈਗਾ। ਤੇ ਬਾਕੀ ਜੀ ਆਜੋ, ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਦਾ ਰਸਤਾ ਇਹ, ਵੀ ਕਿੱਦਾਂ ਤੁਸੀਂ ਆ ਸਕਦੇ ਹੋ। ਮੋਟਰਸਾਈਕਲ ਆਪਾਂ ਇੱਥੇ ਬਾਈਕ ਖੜੀ ਕਰਤੀ ਆ, ਕਿਉਂਕਿ ਅੱਗੇ ਦਾ ਰਸਤਾ ਪਿਛਲੇ ਸਾਲ ਆਏ ਸੀ ਬਿਲਕੁਲ ਖਰਾਬ ਸੀ। ਵੈਸੇ ਐਤਕੀ ਲੱਗਦਾ ਵੀ ਹਾਂ ਵੀ ਵਧੀਆ ਰਸਤਾ ਲੱਗ ਰਿਹਾ, ਵੀ ਪੱਧਰ ਪਧਰਈਆ ਜਿਹਾ ਕਰਤਾ। ਬਾਕੀ ਚੱਲ ਕੇ ਦੇਖਦੇ ਆ ਵੀ ਕਿਹੋ ਜਿਹਾ ਰਸਤਾ। ਤੇ ਬਾਕੀ ਇੱਥੋਂ ਦਾ ਇਤਿਹਾਸ ਇਹੀ ਹੈ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹੀ ਦਸਵੀਂ ਜੀ ਦੇ ਉੱਤੇ ਇਸ ਸਥਾਨ ਦੇ ਉੱਤੇ ਬਹੁਤ ਭਾਰੀ ਮਾਤਰਾ ਦੇ ਵਿੱਚ ਪਹਾੜੀ ਰਾਜਿਆਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ, ਬਹੁਤ ਵੱਡਾ। ਤੇ ਇੱਕ ਨੜ ਪਿਆ ਜੀ, ਨੜ ਦਾ ਮਤਲਬ ਹੁੰਦਾ ਬਹੁਤ ਵੱਡਾ ਪੱਥਰ, ਉੱਥੇ ਅਸਥਾਨ ਤੇ ਮੌਜੂਦ ਹੈ, ਜਿਸ ਤੇ ਅੱਜ ਵੀ ਗੋਲੀਆਂ ਦੇ ਨਿਸ਼ਾਨ ਮੌਜੂਦ ਨੇ। ਉਹ ਤੁਹਾਨੂੰ ਗੋਲੀਆਂ ਦੇ ਨਿਸ਼ਾਨ ਦਿਖਾਵਾਂਗੇ ਤੇ ਨਾਲੇ ਦਰਸ਼ਨ ਕਰਵਾਵਾਂਗੇ ਜੀ। ਸੋ ਵੀਡੀਓ ਨਾਲ ਬਣੇ ਰਹੋ ਤੇ ਨਾਲੇ ਤੁਹਾਨੂੰ ਰਸਤਾ ਦਿਖਾਉਂਦੇ ਆ। ਰਸਤਾ ਟਰੈਕਿੰਗ ਵਾਲਾ, ਅੱਧਾ ਕੁ ਕਿਲੋਮੀਟਰ ਆਪਾਂ ਜਾਣਾ ਅੱਗੇ। ਬਾਕੀ ਹੁਣ ਤਾਂ ਪੱਧਰ ਪਧਰਈਆ ਬਹੁਤ ਆ ਗਿਆ, ਬਾਕੀ ਅੱਗੇ ਚੱਲ ਕੇ ਦੇਖਦੇ ਆ ਵੀ ਕਿੱਦਾਂ ਦਾ ਰਸਤਾ ਤੇ ਕੀ ਹੈ, ਕਿਉਂਕਿ ਆਪਾਂ ਵੀ ਪਿਛਲੇ ਸਾਲ ਆਏ ਸੀ। ਸਾਲ ਦੇ ਵਿੱਚ ਬਹੁਤ ਚੀਜ਼ਾਂ ਬਦਲ ਜਾਂਦੀਆਂ ਨੇ, ਤੁਹਾਨੂੰ ਵੀ ਪਤਾ ਹੀ ਆ। ਤੇ ਬਾਕੀ ਨਿਸ਼ਾਨੀ ਇਹ ਆ, ਦੇਖ ਲਓ, ਮਤਲਬ ਇਹ ਇਦਾਂ ਕੋਈ ਨਾ ਕੋਈ ਨਿਸ਼ਾਨੀ ਤੁਹਾਨੂੰ ਸ਼ੋਅ ਹੋ ਹੀ ਜਾਊਗੀ, ਜਿਉਂ-ਜਿਉਂ ਅੱਗੇ ਜਾਈ ਜਾਵਾਂਗੇ ਉਦਾਂ ਦਾ ਹੀ ਉਹ ਹੋ ਜਾਣਾ, ਤੁਹਾਨੂੰ ਰਸਤਾ ਮਿਲੀ ਜਾਣਾ। ਹਾਂਜੀ ਸੰਗਤ ਜੀ, ਅੱਗੇ ਆ ਕੇ, ਥੋੜੀ ਜਿਹੀ ਅੱਗੇ ਆ ਕੇ ਦੋ ਰਸਤੇ ਜਾਂਦੇ ਨੇ, ਦੋਹੇ ਇੱਕੋ ਜਗ੍ਹਾ ਤੇ ਜਾਂਦੇ ਨੇ। ਇਹ ਨੀਚੇ ਵਾਲਾ ਜਿਹੜਾ ਰਸਤਾ ਬਾਈਕ ਦਾ ਰਸਤਾ, ਤੇ ਥੋੜੀ ਬਹੁਤੀ ਦਿੱਕਤ ਹੋ ਸਕਦੀ ਹੈ ਅੱਗੇ, ਕਿਉਂਕਿ ਪਹਾੜੀ ਰਸਤਾ ਜਿਵੇਂ ਇਦਾਂ ਦਾ ਵੀ ਗਿਰ ਵੀ ਸਕਦਾ ਬੰਦਾ, ਤਾਂ ਕਰਕੇ ਅਸੀਂ ਪਿੱਛੇ ਖੜਾਤਾ। ਤੇ ਇੱਕ ਰਸਤਾ ਉੱਪਰ ਦੀ ਜਾਂਦਾ, ਆਹ ਪਾਈਪ ਦੇ ਨਾਲ ਨਾਲ ਜਾਂਦਾ। ਇਹ ਪਾਈਪ ਜਿਹੜੀ ਆ ਮਤਲਬ ਉੱਥੇ ਹੀ ਜਾਂਦੀ ਆ, ਟੂਟੀ ਆ, ਨਾਲਾ, ਨਲਕਾ ਕਹਿ ਸਕਦੇ ਆ ਜਾਂ ਕੁਝ ਵੀ। ਇਹ ਰਸਤਾ ਉੱਥੇ ਹੀ ਜਾਂਦਾ ਤੇ ਇਹ ਵੀ ਉੱਥੇ ਹੀ ਜਾਂਦਾ, ਪਰ ਇੰਨੀ ਗੱਲ ਆ ਵੀ ਇਹ ਰਸਤਾ ਥੋੜਾ ਜਿਹਾ ਹੋਊਗਾ ਖਰਾਬ, ਕਿਉਂਕਿ ਟੋਏ ਟੱਪੇ ਹੋਣਗੇ। ਆਪਾਂ ਰਸਤਾ ਚੂਜ਼ ਕਰ ਰਹੇ ਹਾਂ ਉੱਪਰਲਾ। ਆਜੋ ਜੀ, ਚੱਲਦੇ ਹਾਂ।
ਬਾਕੀ ਆਲੇ ਦੁਆਲੇ ਦਾ ਮਾਹੌਲ ਦੇਖ ਲਓ ਜੀ, ਜੰਗਲ ਹੀ ਜੰਗਲ ਹੈ। ਜੰਗਲ ਦੇ ਵਿੱਚ ਹੈਗਾ ਗੁਰਦੁਆਰਾ ਸਾਹਿਬ। ਸੋ ਤੁਹਾਨੂੰ ਦਰਸ਼ਨ ਕਰਵਾ ਰਿਹਾ। ਇੱਥੇ ਖਤਰਾ ਕੋਈ ਨਹੀਂ ਹੈਗਾ, ਜੇ ਕਹੀਏ ਵੀ ਕੋਈ ਬਾਘ ਦਾ ਖਤਰਾ ਜਾਂ ਕੁਝ ਵੀ, ਖਤਰਾ ਕੋਈ ਨਹੀਂ ਹੈਗਾ, ਕਿਉਂਕਿ ਸੰਗਤਾਂ ਉਰੇ ਆਉਂਦੀਆਂ ਰਹਿੰਦੀਆਂ ਨੇ ਤੇ ਦਰਸ਼ਨ ਕਰਕੇ ਜਾਂਦੀਆਂ ਨੇ। ਤੇ ਉਂਝ ਵੀ ਇੱਥੇ ਦੇ ਲੋਕਲ ਲੋਕ ਜਿਵੇਂ ਮੱਝਾਂ ਚਾਰਦੇ, ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਹੋਣਾ, ਇੱਥੋਂ ਦੇ ਲੋਕਲ ਲੋਕ ਇੱਥੇ ਮੱਝਾਂ ਮੁੱਝਾਂ ਚਾਰਦੇ ਰਹਿੰਦੇ ਨੇ। ਪਰ ਹੁਣ ਮੀਂਹ ਆ, ਮੌਸਮ ਬਾਰਿਸ਼ਾਂ ਦਾ, ਤਾਂ ਕਰਕੇ ਘਾਹ ਫੂਸ ਜ਼ਰੂਰ ਹੋ ਗਿਆ। ਇਹ ਚੀਜ਼ ਤੋਂ ਜ਼ਰੂਰ ਧਿਆਨ ਰੱਖਿਓ ਥੋੜਾ ਜਿਹਾ, ਮਤਲਬ ਆਪਣੇ ਪੱਬ ਦੇਖ ਕੇ ਧਰਿਓ, ਕਈ ਵਾਰ ਕੋਈ ਚੀਜ਼ ਬੈਠੀ ਹੁੰਦੀ ਹੈ ਜਾਂ ਕੁਝ ਵੀ ਇਹੋ ਜਿਹਾ ਹੋ ਸਕਦਾ। ਬਾਕੀ ਊਂ ਕੋਈ ਖਤਰਾ ਨਹੀਂ ਹੈਗਾ। ਆਹ ਪੈਪ ਆਪਣੇ ਨਾਲ ਨਾਲ ਜਾ ਰਹੀ ਹੈ ਜੀ, ਕਿਉਂਕਿ ਇੱਧਰ ਹੋਰ ਕੁਝ ਵੀ ਨਹੀਂ ਹੈਗਾ, ਸਿਰਫ ਗੁਰਦੁਆਰਾ ਸਾਹਿਬ ਆ। ਇਹ ਪੈਪ ਉੱਥੇ ਹੀ ਜਾਂਦੀ ਹੈ ਜੀ 100%। ਇਹ ਸਥਾਨ guru ka lahore ਤੋਂ ਲਗਭਗ 12 ਕਿਲੋਮੀਟਰ ਹੈ ਜੀ, ਪਹਿਲਾਂ ਵੀ ਦੱਸ ਚੁੱਕਿਆ, ਤੇ ਅਨੰਦਪੁਰ ਸਾਹਿਬ ਤੋਂ ਸਿਰਫ 15 ਕਿਲੋਮੀਟਰ ਤੇ ਹੈ। guru ka lahore ਹੋ ਗਿਆ ਜੀ ਸਿਰਫ 12 ਕਿਲੋਮੀਟਰ ਤੇ, ਇਹ ਉੱਥੋਂ ਹੋ ਗਿਆ 3 ਕਿਲੋਮੀਟਰ gurudwara Narh sahib. ਤੇ ਰਸਤਾ ਤੁਹਾਨੂੰ ਦੱਸੇ ਦਿੱਤਾ। ਜਦੋਂ ਵੀ guru ka lahore ਆਵੋ ਤਾਂ ਇਹੋ ਜਿਹੇ ਸਥਾਨਾਂ ਦੇ ਵੀ ਦਰਸ਼ਨ ਕਰਿਆ ਕਰੋ, ਤੇ ਨਾਲੇ ਮਨ ਨੂੰ ਸਕੂਨ ਮਿਲਦਾ ਵੀ ਸਾਡੇ ਗੁਰੂਆਂ ਨੇ ਸਾਡੇ ਲਈ ਕੀ ਕੀ ਸਹਿਆ, ਕੀ ਕੀ ਉਹਨਾਂ ਨਾਲ ਵਾਪਰਿਆ। ਆ ਨਾਲੀ ਵੀ ਜਾ ਰਹੀ ਹੈ ਜੀ ਨਾਲ ਨਾਲੇ, ਪਾਣੀ ਵੀ ਮੈਨੂੰ ਲੱਗਦਾ ਉੱਥੋਂ ਹੀ ਆ ਰਿਹਾ। ਬਾਕੀ ਬੈੜੀਆਂ ਵੀ ਮਿਲ ਗਈਆਂ, ਗਊ ਮਾਤਾ। ਜਿਹੜੇ ਰਸਤੇ ਹੇਠਾਂ ਤੋਂ ਦੋ ਬਣੇ ਸੀ, ਇੱਕ ਆਹ ਆ ਗਿਆ ਰਸਤਾ ਤੇ ਇੱਕ ਉਹ ਜਿਹੜਾ ਆਪਾਂ ਰਸਤਾ ਆ ਉੱਪਰ ਦੀ, ਆਪਾਂ ਪੈਦਲ ਯਾਤਰਾ ਨਾਲ ਆਏ ਆ। ਤੇ ਪੱਥਰ ਦਿਖਾ ਦਿਓ ਜੀ, ਇਹੋ ਜਿਹੇ ਪੱਥਰ ਨੇ ਤਾਂ ਨਹੀਂ ਆਪਾਂ ਮੋਟਰਸਾਈਕਲ ਲੈ ਕੇ ਆਏ। ਬਾਕੀ ਕੁਛ ਮੀਂਹ ਮੂੰਹ ਪੈਣ ਕਰਕੇ ਥੋੜਾ ਜਿਹਾ ਰਸਤਾ ਖਰਾਬ ਆ, ਵੀ ਅਸੀਂ ਪੈਦਲ ਆਉਣਾ ਜ਼ਿਆਦਾ ਬੈਟਰ ਸਮਝਿਆ, ਕਿਉਂਕਿ ਮੋਟਰਸਾਈਕਲ ਇੱਥੋਂ ਅੱਗੇ ਨਹੀਂ ਜਾ ਸਕਦੇ ਹੈਗੇ ਜ਼ਿਆਦਾਤਰ ਅੱਗੇ। ਬਾਕੀ ਚੱਲਦੇ ਆ ਜੀ, ਇੱਕ ਵਾਰ ਵਿਊ ਦਿਖਾ ਦਿਓ ਜੀ, ਕਿੰਨਾ ਸੋਹਣਾ ਵਿਊ ਆ ਆਲੇ ਦੁਆਲੇ ਦਾ, ਜੰਗਲ ਹੀ ਜੰਗਲ ਆ, ਇਕਾਂਤ ਹੈ, ਮਨ ਨੂੰ ਸਕੂਨ ਮਿਲਦਾ ਜੀ। ਆਹ ਦੇਖੋ ਜੀ ਪੁਰਾਣਾ ਬੋਹੜ, ਕਿੰਨਾ ਪੁਰਾਣਾ ਹੋਊਗਾ ਇਹ। ਹਾਂਜੀ ਸੰਗਤ ਜੀ, ਆਪਾਂ ਲਗਭਗ ਅੱਧਾ ਰਸਤਾ ਤੈਅ ਕਰ ਲਿਆ, ਪਰ ਸਾਨੂੰ ਹਜੇ ਤੱਕ ਕੋਈ ਵੀ ਇੱਥੇ ਪ੍ਰਬੰਧਕ ਸਿੱਖ ਮਤਲਬ ਨਹੀਂ ਮਿਲਿਆ ਹੈਗਾ ਜੀ ਹਜੇ ਤੱਕ, ਕਿਉਂਕਿ ਇੱਥੇ ਸੰਗਤ ਆਉਂਦੀ ਬਹੁਤ ਘੱਟ ਆ। ਉਂਝ ਵੀ ਜਦੋਂ ਵੀ ਤੁਸੀਂ ਵੀ ਆਓ, ਅਸੀਂ ਦੋ ਜਣੇ ਆ, ਤੇ ਤੁਸੀਂ ਵੀ ਕਿਰਪਾ ਕਰਕੇ ਕੋਸ਼ਿਸ਼ ਕਰਿਓ ਵੀ ਦੋ ਤੋਂ ਤਿੰਨ ਜਣੇ ਹੋਵੋ, ਕਿਉਂਕਿ ਹੈ ਰਿਸਕੀ ਆ ਥੋੜਾ ਜਿਹਾ। ਤੇ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਜੰਗਲ ਹੀ ਜੰਗਲ ਆ, ਸੁੰਨਸਾਨ ਆ ਬਿਲਕੁਲ, ਤੇ ਕੋਈ ਕੁਝ ਵੀ ਨਹੀਂ ਹੈਗਾ ਆਲੇ ਦੁਆਲੇ। ਸਿਰਫ ਇੱਕ ਚਰਾਹੀ ਜ਼ਰੂਰ ਮਿਲਿਆ ਸੀ ਉਹ, ਹੋਰ ਕੋਈ ਨਹੀਂ ਹੈਗਾ ਜੀ। ਬਾਕੀ ਅੱਗੇ ਜਾ ਕੇ ਦੇਖਦੇ ਆ, ਹੋ ਸਕਦਾ ਗੁਰੂ ਕਾ ਸਿੱਖ ਕੋਈ ਗੁਰਦੁਆਰਾ ਸਾਹਿਬ ਦੇ ਕੋਲ ਹੋਵੇ। ਲਓ ਜੀ, ਆਹ ਮੁੰਡੇ ਨੇ ਬਹੁਤ ਸਾਥ ਦਿੱਤਾ ਆਪਣਾ, ਇਹਦਾ ਬਹੁਤ ਬਹੁਤ ਧੰਨਵਾਦ। ਕਿਉਂ ਨੀਟੇ?
ਬਹੁਤ ਵਧੀਆ ਵੀਰੇ।
ਆ ਰਿਹਾ ਯਾਤਰਾ ਦਾ ਸਕੂਨ?
ਫੁੱਲ ਫੁੱਲ।
ਠੀਕ ਹੈ।
ਮਜ਼ਾ ਆ ਰਿਹਾ ਫੁੱਲ, ਦਰਸ਼ਨ ਕਰ ਰਹੇ ਹਾਂ।
ਬਾਕੀ ਸੰਗਤ ਜੀ ਗੱਲ ਇਹ ਆ ਵੀ ਜ਼ਰੂਰ ਪਹੁੰਚੋ, ਜ਼ਿਆਦਾ ਦੂਰ ਨਹੀਂ ਹੈਗਾ, ਅਨੰਦਪੁਰ ਸਾਹਿਬ ਤੋਂ ਆਪਾਂ ਆ ਕੇ ਮੁੜ ਜਾਂਦੇ ਆ, ਤੇ ਇਹ ਗੁਰਦੁਆਰਾ ਸਾਹਿਬ ਵੀ ਜ਼ਰੂਰ ਪਹੁੰਚੋ। ਤੇ ਦੇਖੋ ਜੀ ਰਸਤਾ, ਸਫਾਈ ਕਰੀ ਹੋਈ ਆ, ਇਹ ਨਹੀਂ ਗੱਲ ਹੈਗੀ, ਦੇਖ ਸਕਦੇ ਹੋ ਕੱਟ ਵੱਢ ਕਰੀ ਹੋਈ ਆ, ਪਰ ਮੋਟਰਸਾਈਕਲ ਆ ਵੀ ਸਕਦਾ, ਵੀ ਜ਼ਿਆਦਾ ਰਿਸਕ ਕਾਹਨੂੰ ਲੈਣਾ, ਗੱਲ ਇਹ ਆ ਜੀ, ਕਿਉਂਕਿ ਰਸਤਾ ਲਗਭਗ ਖਰਾਬ ਜਿਹਾ ਹੀ ਆ। ਸੇਫਟੀ ਹੈਗੀ ਆ, ਉੱਥੇ ਦੁਕਾਨ ਆ ਜਿੱਥੇ ਆਪਾਂ ਮੋਟਰਸਾਈਕਲ ਖੜਾਇਆ ਸੜਕ ਦੇ ਉੱਤੇ, ਤੇ ਕੋਈ ਦਿੱਕਤ ਨਹੀਂ। ਆਪਾਂ ਬੈਗ ਵੀ ਉੱਥੇ ਰੱਖਤਾ ਕਿਉਂਕਿ ਵਜਨ ਕਾਹਨੂੰ ਚੱਕਣਾ। ਲਓ ਜੀ ਸੰਗਤ ਜੀ, ਆਪਾਂ ਗੁਰਦੁਆਰਾ ਸਾਹਿਬ ਦੇ ਕੋਲ ਪਹੁੰਚ ਚੁੱਕੇ ਹਾਂ। ਨਿਸ਼ਾਨ ਸਾਹਿਬ ਝੂਲ ਰਹੇ ਨੇ, ਦੋ ਨਿਸ਼ਾਨ ਸਾਹਿਬ, ਦੋ ਨਹੀਂ ਤਿੰਨ, ਇੱਕ ਨਿਸ਼ਾਨ ਸਾਹਿਬ, ਦੋ ਨਿਸ਼ਾਨ ਸਾਹਿਬ ਤੇ ਤੀਜਾ ਨੀਚੇ ਹੈ ਜੀ। ਨਿਸ਼ਾਨ ਸਾਹਿਬ ਝੂਲ ਰਹੇ ਨੇ ਜੀ। ਤੇ ਬਾਕੀ ਚੱਲ ਕੇ ਕਰਾਉਣੇ ਆ ਦਰਸ਼ਨ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੇ ਪਹਾੜੀ ਰਾਜਿਆਂ ਦੇ ਵੱਲੋਂ ਅਚਾਨਕ ਹਮਲਾ ਕੀਤਾ ਗਿਆ ਸੀ ਇਸ ਸਥਾਨ ਤੇ, ਤੇ ਗੁਰੂ ਸਾਹਿਬ ਨੇ ਉਸ ਨੜ ਦਾ ਸਹਾਰਾ ਲਿਆ ਸੀ ਤੇ ਉਹਦੇ ਤੇ ਬੇਅੰਤ ਗੋਲੀਆਂ ਲੱਗੀਆਂ ਹੋਈਆਂ ਨੇ ਜੀ। ਤੁਹਾਨੂੰ ਕਰਵਾਉਣੇ ਆ ਦਰਸ਼ਨ, ਆਜੋ ਜੀ, ਬਸ ਕੋਲ ਪਹੁੰਚਣ ਵਾਲੇ ਹੀ ਆ। ਤੇ ਇਸ ਸਥਾਨ ਤੇ ਗੁਰੂ ਸਾਹਿਬ ਤੇ ਹਮਲਾ ਕੀਤਾ ਗਿਆ ਸੀ, ਆਪਾਂ ਪਹਿਲਾਂ ਵੀ ਸਰਵਣ ਕਰ ਚੁੱਕੇ ਹਾਂ ਇਸ ਵੀਡੀਓ ਦੇ ਵਿੱਚ। ਤੇ ਹੁਣ ਤੁਹਾਨੂੰ ਉਹਨਾਂ ਗੋਲੀਆਂ ਦੇ ਨਿਸ਼ਾਨ ਦਿਖਾਉਣੇ ਆ, ਜੋ ਕਿ ਇੱਥੇ ਇੱਕ ਬੜੇ ਸਾਰੇ ਪੱਥਰ ਦੇ ਉੱਤੇ, ਪੱਥਰ ਨੜ ਉਸ ਨੂੰ ਇਹ ਕਿਹਾ ਜਾਂਦਾ, ਤਾਂ ਹੀ ਗੁਰਦੁਆਰਾ ਸਾਹਿਬ ਦਾ ਨਾਮ ਆ ਜਿਹੜਾ ਨੜ ਸਾਹਿਬ ਪੈ ਗਿਆ। ਸਾਹਮਣੇ ਜੀ ਤੁਸੀਂ ਪੱਥਰ ਦੇਖ ਰਹੇ ਹੋ, ਉਸ ਤੇ ਅੱਜ ਵੀ ਗੋਲੀਆਂ ਦੇ ਨਿਸ਼ਾਨ ਮੌਜੂਦ ਨੇ। ਲੱਖਾਂ ਹੀ ਗੋਲੀਆਂ ਮਾਰੀਆਂ ਗਈਆਂ ਜੀ ਉਸ ਪੱਥਰ ਦੇ ਉੱਤੇ, ਤੇ ਗੁਰੂ ਕੇ ਪਿਆਰਿਆਂ ਨੇ ਇਸ ਦਾ ਸਹਾਰਾ ਲੈ ਕੇ ਇੱਥੋਂ ਨਿਕਲੇ ਸੀ। ਤੇ ਆਜੋ ਜੀ, ਕਰਾਉਣੇ ਆ ਦਰਸ਼ਨ। ਹਾਂਜੀ ਸੰਗਤ ਜੀ, ਆਪਾਂ ਥੋੜੀ ਜਿਹੀ ਮਸ਼ੱਕਤ ਦੇ ਬਾਅਦ ਅੱਧਾ ਪੌਣਾ ਕਿਲੋਮੀਟਰ ਤੁਰਨ ਦੇ ਬਾਅਦ ਆਪਾਂ ਪਹੁੰਚ ਚੁੱਕੇ ਹਾਂ Gurudwara Narh sahib ਦੇ ਕੋਲ। ਨੜ ਪੱਥਰ ਨੂੰ ਕਿਹਾ ਜਾਂਦਾ ਜੀ। ਆ ਤੁਸੀਂ ਜਿੰਨੀਆਂ ਵੀ ਗਲੀਆਂ ਦੇਖ ਰਹੇ ਹੋ, ਸਾਰੇ ਇਹ ਗੋਲੀਆਂ ਦੇ ਨਿਸ਼ਾਨ ਨੇ ਸੰਗਤ ਜੀ। ਮਾੜਾ ਜਿਹਾ ਕਲੋਜ਼ ਹੋ ਕੇ ਦਿਖਾ ਦਿਓ ਜੀ। ਜਿੰਨੇ ਵੀ ਆਹ ਗੋਲੀਆਂ ਲੱਗੀਆਂ ਹੋਈਆਂ ਨੇ ਜੀ, ਦੇਖ ਲਓ, ਲੱਖਾਂ ਦੇ ਹਿਸਾਬ ਨਾਲ ਗੋਲੀਆਂ ਲੱਗੀਆਂ ਹੋਈਆਂ ਨੇ ਇਸ ਪੱਥਰ ਨੂੰ, ਤੇ ਇਸ ਕਰਕੇ ਹੀ ਗੁਰਦੁਆਰਾ ਸਾਹਿਬ ਦਾ ਨਾਮ Gurudwara Narh sahib ਰੱਖਿਆ ਗਿਆ। ਨੜ ਕਹਿੰਦੇ ਨੇ ਬਹੁਤ ਜ਼ਿਆਦਾ ਬੜੇ ਪੱਥਰ ਨੂੰ। ਆ ਸੰਗਤ ਜੀ ਦੇਖ ਸਕਦੇ ਹੋ ਤੁਸੀਂ, ਆ ਜਿੰਨੇ ਵੀ ਸੁਰਾਖ ਨੇ ਇੱਧਰ ਵੀ ਸਾਰੇ ਪਾਸੇ ਗੋਲੀਆਂ ਲੱਗੀਆਂ ਹੋਈਆਂ ਨੇ। ਤੇ ਗੁਰੂ ਕੇ ਸਿੰਘ ਸੀ ਪਰਲੇ ਪਾਸੇ ਤੇ ਇੱਧਰ ਸੀ ਪਹਾੜੀ ਰਾਜੇ। ਇੱਧਰੋਂ ਗੋਲੀਆਂ ਚੱਲੀਆਂ ਤਾਂ ਇੱਧਰ ਹੀ ਨਿਸ਼ਾਨ ਨੇ। ਤੇ ਆਜੋ ਜੀ, ਆਲੇ ਦੁਆਲੇ ਘੁੰਮ ਕੇ ਦਿਖਾਉਂਦੇ ਆ। ਇਸ ਸਥਾਨ ਦੇ ਉੱਤੇ ਦਿਨ ਦੇ ਵਿੱਚ ਕੋਈ ਨਹੀਂ ਹੁੰਦਾ ਹੈਗਾ ਜੀ, ਸਿਰਫ ਇੱਕ ਸਿੰਘ ਸਾਹਿਬ ਸਵੇਰੇ ਸ਼ਾਮ ਆਉਂਦੇ ਨੇ ਤੇ ਧੂਫ ਬੱਤੀ ਕਰਕੇ ਚਲੇ ਜਾਂਦੇ ਨੇ। ਇਹ ਹੋ ਸਕਦਾ। ਹਾਂਜੀ, ਆਪਾਂ ਉੱਪਰ ਦੀ ਆਲੇ ਦੁਆਲੇ ਘੁੰਮ ਰਹੇ ਹਾਂ ਪੱਥਰ, ਇੱਧਰਲੇ ਪਾਸੇ ਕੋਈ ਵੀ ਗੋਲੀ ਦੇ ਨਿਸ਼ਾਨ ਨਹੀਂ ਹੈਗਾ ਜੀ, ਚੈੱਕ ਕਰ ਸਕਦੇ ਹੋ। ਤੇ ਸੰਗਤ ਜੀ, ਆ ਵੀ ਇਤਿਹਾਸ ਲਿਖਿਆ ਹੋਇਆ ਕਿ ਇਸ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੇ ਫੌਜਾਂ ਵੱਲੋਂ ਵੱਡਾ ਹਮਲਾ ਕੀਤਾ ਗਿਆ ਸੀ, ਜਿਸ ਦੀ ਗਵਾਹੀ ਇਹ ਬਹੁਤ ਬੜਾ ਪੱਥਰ ਭਰ ਰਿਹਾ ਤੇ ਅੱਜ ਵੀ ਇਸ ਤੇ ਗੋਲੀਆਂ ਦੇ ਨਿਸ਼ਾਨ ਦਿਸ ਰਹੇ ਨੇ ਜੀ। ਸੋ ਗੱਲ ਇਹ ਹੈ ਜੀ, ਇਸ ਤਰ੍ਹਾਂ ਦੇ ਸਥਾਨਾਂ ਨੂੰ ਸੰਭਾਲਿਆ ਜਾ ਸਕਦਾ ਜੇ ਸੰਗਤ ਸਾਥ ਦੇਵੇ ਤਾਂ। ਸੰਗਤ ਆਊਗੀ ਤਾਂ ਇਸ ਸਥਾਨ ਦੇ ਉੱਤੇ ਮਹਾਰਾਜ ਦਾ ਸਰੂਪ ਸੁਸ਼ੋਭਿਤ ਹੋਣਗੇ, ਕਿਉਂਕਿ ਹਜੇ ਸਿਰਫ ਇੱਕ ਸਾਲ ਦੇ ਵਿੱਚ ਇੱਕ ਪ੍ਰੋਗਰਾਮ ਹੁੰਦਾ ਮੈਨੂੰ ਲੱਗਦਾ ਲਗਭਗ, ਤੇ ਉਸ ਦਿਨ ਹੀ ਸੰਗਤ ਦਾ ਇਕੱਠ ਹੁੰਦਾ। ਸੋ ਬੇਨਤੀ ਇਹ ਹੈ ਵੀ ਇਹਨਾਂ ਸਥਾਨਾਂ ਤੇ ਵੀ ਆਇਆ ਕਰੋ ਜਿੱਥੇ ਸੰਗਤ ਬਹੁਤ ਘੱਟ ਆਉਂਦੀ ਹੈ ਜੀ, ਜਾਂ ਚਲੋ ਕਈ ਸੰਗਤਾਂ ਨੂੰ ਪਤਾ ਨਹੀਂ ਹੁੰਦਾ, ਤਾਂ ਉਹ ਜ਼ਰੂਰ ਪਹੁੰਚਿਆ ਕਰੋ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਦੋਸਤਾਂ, ਮਿੱਤਰਾਂ, ਸੱਜਣਾਂ, ਪਿਆਰਿਆਂ ਨੂੰ, ਤਾਂ ਜੋ ਵੱਧ ਤੋਂ ਵੱਧ ਸੰਗਤ ਇਸ ਸਥਾਨ ਦੇ ਉੱਤੇ ਪਹੁੰਚ ਸਕੇ ਤੇ ਦਰਸ਼ਨ ਕਰ ਸਕੇ ਜੀ। ਕਿਉਂਕਿ ਇੱਦਾਂ ਦੀਆਂ ਇਤਿਹਾਸਕ ਚੀਜ਼ਾਂ ਆਪਣੇ ਪਹਿਲਾਂ ਹੀ ਬਹੁਤ ਜ਼ਿਆਦਾ ਗਵਾਚੀਆਂ ਜਾ ਚੁੱਕੀਆਂ ਨੇ, ਇਸ ਦੀ ਸੰਭਾਲ ਕੀਤੀ ਜਾ ਸਕੇ। ਹੁਣ ਬੁਲਾਉਣੇ ਆ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।